ਰੋਜ਼ ਹੀ ਤੇ ਮੇਰੇ ਖਾਲ ਰੋਜ਼ ਹੀ ਹੁੰਦੀ ਨੇ ਜੀ ਚੋਰੀਆਂ ਦਾ ਕੋਈ ਇੱਕ ਅੱਧਾ ਦਿਨ ਨਹੀਂ ਜਾਂਦਾ ਉਹ ਕਰਮਾਲਾ ਜਿਹੜਾ ਦਿਨ ਨਾ ਹੁੰਦੀ ਹੋਵੇ ਉਹੀ ਚੋਰ ਨੇ ਦੋ ਤਿੰਨ ਉਹਨਾਂ ਨੂੰ ਹੀ ਫੜ ਲੈਂਦੇ ਨੇ ਉਹਨਾਂ ਨੂੰ ਹੀ ਛੱਡ ਦਿੰਦੇ ਨੇ ਉਹਨਾਂ ਤੋਂ ਪੈਸੇ ਲੈ ਛੱਡਦੇ ਉਹਨਾਂ ਤੋਂ ਪੈਸੇ ਲੈ ਛੱਡਦੇ ਉਹੀ ਚੋਰ ਨੇ ਦੋ ਚਾਰ ਜੇ ਉਹਨਾਂ ਤੇ ਕਾਬੂ ਪਾਇਆ ਜਾਵੇ ਮੇਰੇ ਖਾਲ ਸ਼ਹਿਰ ਦੇ ਵਿੱਚ ਹੁੰਦੀ ਨਹੀਂ ਚੋਰੀ ਨਹੀਂ ਹੁੰਦੀ ਮੈਂ ਤਸਵੀਰ ਆਈ 8.5 ਉਹਨੂੰ ਸ਼ਟਰ ਖੁੱਲਾ ਸੀਗਾ ਜੀ ਅੰਦਰ ਆਇਆ ਤਾਂ ਚੋਰੀ ਹੋ ਗਈ ਵੇਰ ਦੇ ਟਾਈਮ ਹੀ ਹੋਇਆ ਜੀ ਜਿਆਦਾ ਦਰਦਾ ਇਹ ਦੋ ਦਗਨ ਦੇ ਤਾਲੇ ਪੰਨੇ ਗਏ ਨੇ ਜੀ ਇੱਕ ਜੋਗਿਲ ਦੁਕਾਨ ਹੈ ਜੀ ਇੱਕ ਬਾਬਾ ਜੀ ਦੁਕਾਨ ਹੈ ਜੀ ਵਰਜੋਨ ਦੀ ਜੀ ਅਹੀਂ ਬਾਅਦ ਕਰਦਾ ਵੀ ਅਸਰ ਰਾਤ ਨੂੰ ਪੁਲਸਾ ਵੈਰਾ ਹੋਣਾ ਚਾਹੀਦਾ ਪੁਲਸ ਅਗਸਤ ਗਰੇ ਰਾਤ ਨੂੰ ਕੋਈ ਇਥੇ ਬਹਾਰੀਆਂ ਜਾਂ ਲੜਨੀਆਂ ਆਮ ਘੋਰੀਆਂ ਨੇ ਕੋਈ ਕੁੜੀ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਗਾਪ ਆਇਆ ਦੱਸਿਆ ਕਿ ਸਾਡਾ ਸ਼ਟਰ ਪੱਟਿਆ ਹੋਇਆ ਹੈ ਦੀ ਮੁੰਡੇ ਨੇ ਅਗਲੇ ਹੋਏ ਦੇ ਅੰਦਰ ਉਹਨੇ ਗਾਪ ਆਇਆ ਕਿ ਸਾਡੀ ਦੁਕਾਨ 'ਚ ਕਾਦੇ ਲਈ ਬੜੇ ਹੋਏ ਹੋ ਤੁਸੀਂ ਉਹ ਗਾਪ ਆਨ ਕਰਕੇ ਉਹ ਬੰਦੇ ਭੱਜੇ ਤੋਂ ਦੁਕਾਨ 'ਚ ਆਨੂੰ ਫੋਨ ਆਇਆ ਵੀ ਥੋੜੇ ਸ਼ਟਰ ਵੀ ਚੱਕੇ ਹੋਏ ਰਹੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਸ਼ਟਰ ਦੋਏ ਲੋਕ ਤੋੜੇ ਪੈਨੇ ਤੇ ਸ਼ਟਰ ਪੂਛਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਸ ਤੋਂ ਬਾਅਦ ਆ ਦੇਖਿਆ ਅੰਦਰੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਲਲਦੀ ਗੇਟ ਵੀ ਦੋ ਦੁਕਾਨਾਂ ਤੇ ਹੋਈ ਐ। ਲਲਦੀ ਗੇਟ ਵੀ ਕਹਿ ਰਹੇ ਨੇ ਜੀ ਦੋ ਦੁਕਾਨਾਂ ਤੇ ਹੋਈ ਐ ਚੋਰੀ। ਉੱਥੇ ਵੀ ਰੋਜ਼ ਹੀ ਤੇ ਮੇਰੇ ਖਿਆਲ ਰੋਜ਼ ਹੀ ਹੁੰਦੀਆਂ ਨੇ ਜੀ ਚੋਰੀਆਂ ਤਾਂ। ਕੋਈ ਇੱਕ ਅੱਧਾ ਦਿਨ ਹੀ ਜਾਂਦਾ ਉਹ ਕਰਮਾਲਾ ਜਿਹੜਾ ਦਿਨ ਨਾ ਹੁੰਦੀ ਹੋਵੇ। ਉਹੀ ਚੋਰ ਨੇ ਦੋ ਤਿੰਨ ਉਹਨਾਂ ਨੂੰ ਫੜ ਲੈਂਦੇ ਨੇ ਉਹਨਾਂ ਨੂੰ ਛੱਡ ਦਿੰਦੇ ਨੇ। ਉਹਨਾਂ ਤੋਂ ਪੈਸੇ ਲੈ ਛੱਡਦੇ ਉਹਨਾਂ ਤੋਂ ਪੈਸੇ ਲੈ ਛੱਡਦੇ। ਉਹੀ ਚੋਰ ਨੇ ਦੋ ਚਾਰ ਜੇ ਉਹਨਾਂ ਤੇ ਕਾਬੂ ਪਾਇਆ ਜਾਵੇ ਮੇਰੇ ਖਿਆਲ ਸ਼ਹਿਰ ਦੇ ਵਿੱਚ ਹੁੰਦੀ ਹੀ ਨਹੀਂ ਚੋਰੀ ਨਹੀਂ ਹੁੰਦੀ। ਮੇਰਾ ਨਾਮ ਸੁਦੀਰ ਕੁਮਾਰਾ ਜੀ। ਦੁਕਾਨ ਕੀ ਨਾਮ ਤੇ ਆ ਤੁਹਾਡੀ? ਸ਼੍ਰੀ ਰਾਮ ਦੀ ਟ੍ਰ ਤੋਰੀ ਯੋਗ ਵੀ ਰਾਤ ਪਤਾ ਲੱਗਿਆ ਕਿ ਕਿੰਨੇ ਦਿਨੇ ਆਏ ਆ ਜੇ ਕੀ ਉਹ ਕੈਮਰੇ ਚ ਆ ਰਹੇ ਨੇ ਦੋ ਬੰਦੇ ਨੇ ਸਾਰਾ ਕੁਝ ਲੈ ਗਏ ਜੀ ਕੱਢ ਕੇ ਕੀ ਕੁਝ ਲੈ ਕੈਸ਼ ਐ ਸਮਾਨ ਐ ਸਾਰਾ ਲੈ ਕੈਸ਼ ਐ ਕੈਸ਼ ਤਾਰੀਂ ਫੌਂਸੀ ਖਾਸੀ ਜੀ 10ਾਂ ਦੇ ਨੋਟ 50 ਦੀ ਕਾਪੀ ਆ ਆਈਡੀਆ ਹੋਊਗਾ ਹੀ ਲੱਖ ਰੁਪਏ ਜੀ ਤੇ ਸਮਾਨ ਕੋਈ ਡਰਾਈ ਫੂਟ ਸਮਾਨ ਡਰਾਈ ਫੂਟ ਭਰਪੂਰ ਸਾਰਾ ਜੀ ਲੈ ਕੇ ਖਾਲੀ ਕਰ ਗਏ ਤੁਸੀਂ ਕੀ ਆ ਕੇ ਦੇਖਿਆ ਜਦੋਂ ਮੈਂ ਤਾਂ ਸਵੇਰੇ ਆਇਆ ਹੀ 8:30 ਮਨੋਂ ਸ਼ਟਰ ਖੁੱਲਾ ਸੀਗਾ ਜੀ ਅੰਦਰ ਆਇਆ ਤਾਂ ਚੋਰੀ ਹੋ ਗਈ ਤੋਂ ਤੁਹਾਨੂੰ ਵੀ ਨਹੀਂ ਇਨਫੋਰਮ ਕੀਤਾ ਮੈਂ ਨੂ ਮੇਰਾ ਟੈਂਪੋ ਲਾਂਦਾ ਜੀ ਤੁਰਤੋ ਜੀ ਸਮਾਨ ਰੱਖਣ ਬਾਹਰ ਉਹਨੇ ਫੋਨ ਕਰਿਆ ਵੀ ਤੁਸੀਂ ਸ਼ਟਰ ਖੋਲ੍ਹ ਅੰਦਰੋਂ ਮੈਂ ਕਿਹਾ ਮੈਂ ਤਾਂ ਨਾ ਆ ਰਿਹਾ ਜੀ ਮੈਂ ਹੋਰ ਜਦੀ ਭੱਜਿਆ ਜੀ ਤਾਂ ਪਤਾ ਲੱਗ ਗਿਆ ਫੋਨ ਵੀ ਮੰਗ ਕਰ ਮੰਗ ਤਹੀ ਹੈ ਜੀ ਕੋਈ ਫੜੇ ਜਾਂਦੀ ਬਸ ਹੋਰ ਕੀ ਇਹ ਪੁਲਿਸ ਨੂੰ ਪੁਲਸੋ ਤਾਂ ਕਾਪੀ ਅੱਛਾ ਕੀ ਕਹਿੰਦੇ ਹੋ ਮੌਕਾ ਦੇਖਣ ਆ ਰਹੇ ਨੇ ਦਰਸ਼ਨ ਲਾਲ ਗੱਬਾ ਜੀ ਇੱਥੇ ਮੇਰੀ ਕਿਤਾਬਾਂ ਦੀ ਦੁਕਾਨ ਹੈ ਜੀ ਨਾਲੇ ਇੱਥੇ ਰਾਤ ਜੀ ਸਵੇਰ ਦੇ ਟਾਈਮ ਹੀ ਹੋਇਆ ਜੀ ਜਿਆਦਾ ਦਰਦਾ ਇਹ ਦੋ ਦਗਨ ਦੇ ਤਾਲੇ ਪੰਨੇ ਗਏ ਨੇ ਜੀ ਇੱਕ ਜੋਗਲ ਦੁਕਾਨ ਹੈ ਜੀ ਇੱਕ ਬਾਬਾ ਜੀ ਦੁਕਾਨ ਹੈ ਜੀ ਵਰਜੂਨ ਦੀ ਜੀ ਇੱਥੇ ਰੋਜ਼ ਦਾ ਹੀ ਕੰਮ ਹੋ ਗਿਆ ਮੁੰਡੇ ਰੋਜ਼ ਇੱਥੇ ਆ ਕੇ ਖੜਦੇ ਨੇ ਜੀ ਆ ਸ਼ਾਮ ਨੂੰ ਇੱਥੇ ਮੇਲਾ ਲੱਗਿਆ ਹੁੰਦਾ ਜੀ ਮੁੰਡਿਆਂ ਦਾ ਇਹ ਐਂ ਲੱਗਦਾ ਨਸ਼ਾਈ ਮੁੰਡੇ ਨੇ ਚੋਰੀਆਂ-ਚਾਰੀਆਂ ਰੋਜ਼ ਹੀ ਕਰਦੇ ਨੇ ਜੀ ਇਹਨਾਂ ਦੀ ਨੱਤ ਪਾਈ ਜਾਵੇ ਨਾ ਤੇ ਨਾਲੇ ਇੱਥੇ ਆਂਦੇ-ਜਾਂਦੇ ਮੁੰਡੇ ਮੋਟਰਸਾਈਕਲਾਂ ਤੇ ਹੋਰਨ ਮਾਰਦੇ ਨੇ ਨਾਲੇ ਕੁੜੀਆਂ ਦੇ ਪਰਤਪੁਰਦ ਖੋ ਕੇ ਲੈ ਜਾਂਦੇ ਨੇ ਦੇਖਦਾ ਕੰਮ ਹੈ ਪੰਜਾਬ ਚਿਕਨ ਕੀ ਗੱਲ ਹੋਈ ਆ ਤੁਹਾਡੇ ਗਵਾਂਢ 'ਚ? ਉਹ ਗਵਾਂਢ 'ਚ ਇੱਥੇ ਚੋਰੀਆਂ ਹੋ ਗਈ ਤੁਹਾਨੂੰ ਉਹ ਪਰਲੇਵਸੇ ਹੋਈ ਹੈ ਕਿਦਰ ਹੋ ਗਈ। ਲੈਕਰੀ ਦੀ ਦੁਕਾਨ ਦੇ ਵਿੱਚ। ਇਹ ਮੰਗ ਕੀ ਕਰਦੇ ਹੋ? ਅਸੀਂ ਮੰਗ ਕਰਦੇ ਆ ਵੀ ਇਸ ਰਾਤ ਨੂੰ ਪੁਲਸ ਆਪਰੇ ਆਉਣਾ ਚਾਹੀਦਾ। 15 ਅਗਸਤ ਕਰੇਰ ਆਪ ਨੂੰ। ਉਹ ਇੱਥੇ ਆਵਾਂ ਜਾਂਦਾ ਨਹੀਂ ਇੱਥੇ ਚੋਰੀਆਂ ਆਮ ਹੋ ਰਹੀਆਂ ਨੇ। ਆਹ ਲੋਕਾਂ ਜਿੰਦੇ ਭਨੇ ਜਾ ਰਹੇ ਨੇ। ਅਸੀਂ ਇਹ ਮੰਗ ਕਰਦੇ ਆ ਵੀ ਇਸ 15 ਅਗਸਤ ਨੂੰ ਲਾਜ਼ਮੀ ਚਾਹੀਏ। ਇਹ ਚੇਤੇ ਇਹ ਚੇਤੇ ਹਰੇ ਚੋਰੀਆਂ ਹੁੰਦੀਆਂ ਲੇਡੀਜ਼ ਦੇ ਬੈਗ ਕੋਈ ਜਾਂਦੇ ਨੇ ਲੋਕ ਬੋਡ ਸਾਈਡਾਂ ਤੇ ਹੋਕਰਾ ਮਾਰਦੇ ਭੱਜੇ ਫਿਰ ਜੀ ਇਹਨਾਂ ਕੋਈ ਨਹੀਂ ਹਨ ਕੋਈ ਜਾਂ ਨਾ ਇਹ ਰੋਜ਼ਾਨਾ ਦਾ ਕੰਮ ਹੋ ਗਿਆ ਇੱਥੇ ਦਾ ਆਪਰਤ ਕਰਨਾ ਸਟੋਰ ਤੇ ਦੁਕਾਨ ਆਪਣੀ ਜੀ ਚੋਰੀ ਕਦੋਂ ਹੋਈ ਤੁਹਾਨੂੰ ਕਦੋਂ ਪਤਾ ਲੱਗਿਆ ਇਹ ਸਾਨੂੰ ਸਵੇਰੇ ਪਤਾ ਲੱਗਿਆ ਜੀ ਤਕਰੀਬਨ 7:30 ਵਜੇ ਪਤਾ ਲੱਗਿਆ ਸਾਨੂੰ ਫੋਨ ਆਇਆ ਵੀ ਛੱਟ ਤਕਰੀਬਨ ਚੱਕੇ ਹੋਏ ਨੇ ਤੁਸੀਂ ਕੀ ਦੇਖਿਆ ਆ ਕੇ ਅਸੀਂ ਦੇਖਿਆ ਵੀ ਛੱਟ ਦੋਏ ਲੋਕ ਤੋੜੇ ਪਏ ਨੇ ਤੇ ਛੱਟ ਉਹ ਉੱਚਾ ਚੱਕਿਆ ਹੋਇਆ ਸੀ ਤੇ ਅਸੀਂ ਫਿਰ ਉਦੋਂ ਬਾਅਦ ਆ ਦੇਖਿਆ ਅੰਦਰੋਂ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਦੋਂ ਜਿਹੜਾ ਆਪਣੇ ਇੱਧਰ ਆ ਜੋ ਵੀ ਇੱਧਰ ਸਮਾਨ ਪਿਆ ਸੀ ਉਹਦੇ ਵਿੱਚੋਂ ਕਾਫੀ ਪਾ ਕੇ ਲੈ ਗਏ ਬਾਕੀ ਅਸੀਂ ਅਜੇ ਚੈੱਕ ਕਰ ਰਹੇ ਹਾਂ ਮਤਲਬ ਕਿ ਕਿੰਨਾ ਕ ਸਮਾਨ ਹਾਂ ਉਹ ਵੀ ਲੈ ਗਏ ਹਾਂ ਉਹ ਵੀ ਲੈ ਗਏ ਚੱਕੇ ਜੀ ਅਜੇ ਅਸੀਂ ਕੈਮਰਾ ਚ ਦੇਖ ਰਹੇ ਹਾਂ ਵੀ ਕਿੰਨਾ ਕ ਮਤਲਬ ਕਿ ਕੀ ਸਮਾਨ ਦਾ ਐਸਟੀਮੇਟ ਕਿੰਨਾ ਕ ਲੱਗਦਾ ਸਮਾਨ ਦਾ ਐਸਟੀਮੇਟ ਅਜੇ ਜਿੰਨੀ ਦਰ ਸਾਰਾ ਪ੍ਰੋਪਰ ਨਹੀਂ ਦੇਖ ਲੈਂਦੇ ਉਨੀ ਦਰ ਐਸਟੀਮੇਟ ਲਾਉਣਾ ਉਹ ਕਿਉਂ ਉਹਨਾਂ ਨੇ ਕੈਮਰੇ ਵੀ ਤੋੜੇ ਤੋੜੇ ਕੈਮਰਾ ਬਾਹਰਲਾ ਜਿਹੜਾ ਬਾਹਰਲਾ ਕੈਮਰਾ ਬਾਹਰਲਾ ਕੈਮਰਾ ਉਹਨਾਂ ਨੇ ਪਹਿਲਾਂ ਤੋੜਤਾ ਜੀ ਉਹ ਐ ਨਹੀਂ ਹੁਣ ਪਤਾ ਵੀ ਕਦ ਨਾਲ ਤੋੜੇ ਉਹਨਾਂ ਨੇ ਖਪ ਲੌਕ ਵੀ ਉਹਦੇ ਨਾਲੇ ਤੋੜੇ ਨੇ ਕਿੰਨੇ ਜਣੇ ਸੀ ਸੀਸੀ ਦੀ ਵਿੱਚ ਨਿਕੇ ਤਾਂ ਇਹ ਚ ਸਾਨੂੰ 2 ਜਣੇ ਤਾਂ ਅੰਦਰ ਬੜੇ ਨੇ ਇੱਕ ਜਣਾ ਬਾਹਰ ਮੋਟਰਸਾਈਕਲ ਤੇ ਖੜਾ ਸੀ ਤੇ ਜਿਹੜਾ ਮੋਟਰਸਾਈਕਲ ਦੀ ਉਹ ਪਾਲਸਰ ਲੱਗਿਆ ਦੇਖਣ ਦੇ ਵਿੱਚ ਹੁਣ ਤੁਸੀਂ ਕੀ ਮੰਗ ਕਰਦੇ ਮੰਗਦਾ ਸੀ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਦੇਖੋ ਇੱਥੇ ਨਾਬੇ ਦੇ ਵਿੱਚ ਦਿਨੋਂ ਦਿਨ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ ਤੇ ਇਹਨਾਂ ਤੇ ਕੰਟਰੋਲ ਨਹੀਂ ਪਾਇਆ ਜਾ ਰਿਹਾ ਤੇ ਇਹਦੇ ਵਿੱਚ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਦੇ ਚੋਰੀਆਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ ਉਹਨਾਂ ਤੇ ਕੰਟਰੋਲ ਕਰਿਆ ਜਾਵੇ ਤੇ ਪ੍ਰਸ਼ਾਸਨ ਵੱਤੋਂ ਵੱਦੇ ਸਵਾਲ ਤੇ ਆਮ ਬੈਕਟਰੀਆਂ ਘੁਰਦੇ ਜਾਂਦੀਆਂ ਨੇ ਲੇਡੀਜ਼ ਦੇ ਮੋਬਾਈਲ ਵਗੈਰਾ ਮਿਥਾ ਹਾਂ ਉਹਦੇ ਵਿੱਚ ਹੁਣ ਕੋਈ ਵੀ ਸੇਫ ਨਹੀਂ ਦਿਸ ਰਿਹਾ ਅੱਜ ਦੇ ਉਹਦੇ ਵਿੱਚ ਸਮੇਂ ਦੇ ਵਿੱਚ ਕਿਉਂਕਿ ਜਿਹੜੇ ਨਸ਼ੇੜੀ ਨੇ ਬਹੁਤ ਵੱਧ ਚੁੱਕੇ ਨੇ ਨਸ਼ਾ ਬਹੁਤ ਵੱਧ ਚੱਕਿਆ ਉਹਦੇ ਕਰਕੇ ਚੋਰੀਆਂ ਹੋ ਰਹੀਆਂ ਨੇ ਤੇ ਇਹਦੇ ਵਾਰ ਅਸੀਂ ਇਹੀ ਕਹਿਣੇ ਆ ਵੀ ਪੂਰਾ ਧਿਆਨ ਦਿੱਤਾ ਜਾਵੇ ਦੇਖੋ ਪ੍ਰਸ਼ਾਸਨ ਹੀ ਕਰ ਸਕਦਾ ਆਮ ਵਿਅਕਤੀ ਇਹਦੇ ਵਿੱਚ ਕੋਈ ਕੁਝ ਨਹੀਂ ਕਰ ਸਕਦਾ ਜੇ ਕੈਮਰਾ ਨਾ ਹੁੰਦੇ ਫਿਰ ਤਾਂ ਸਾਨੂੰ ਐਂਦੀ ਵੀ ਸਵੇਰੇ 5 6 ਵਜੇ ਹੋਈਆਂ ਚੋਰੀਆਂ ਹੋਰ ਤੇ ਕੈਮਰੇ ਤੋਂ ਪਤਾ ਲੱਗਿਆ ਵੀ ਇਹ ਤਾਂ ਰਾਤ ਨੂੰ ਮਤਲਬ ਕਿ ਸਵਾ 1:30 ਵਜੇ ਦੇ ਕਰੀਬ ਮਤਲਬ ਕਿ ਉਸ ਟਾਈਮ ਦੀ ਵਾਰਦਾਤ ਹੈ ਇਹ ਸਾਡੇ ਬਹੁਤ ਹੀ ਨੇੜੇ ਇੱਕ ਪਾਰਕ ਹੈ ਬਣਿਆ ਹੋਇਆ ਜੋ ਵੀ ਹੈਗਾ ਤੇ ਉੱਥੇ ਨਸ਼ੇੜੀਆਂ ਦਾ ਕੋਈ ਅੰਤ ਨਹੀਂ ਵੀ ਕਿੰਨੇ ਕਿੰਨੇ ਮਤਲਬ ਕਿ 20 20 10 10 15 15 ਨਸ਼ੇੜੀ ਮਤਲਬ ਕਿ ਆਮ ਉੱਥੇ ਤੁਰੇ ਫਿਰੇ ਰਾਤ ਨੂੰ ਤੁਰਦੇ ਫਿਰਦੇ ਦੇਖੇ ਜਾ ਸਕਦੇ ਮਾਰਾਈ ਦੇ ਰਹਿਣਾ ਕੀ ਨਾਮ ਹੈ ਦੁਕਾਨ ਸਾਡੀ ਪਟਿਆਲਾ ਬੇਕਰੀ ਦੇ ਨਾਮ ਤੇ ਕੀ ਹੋਇਆ ਤੁਹਾਨੂੰ ਪਤਾ ਲੱਗਿਆ ਸਵੇਰੇ 7 ਵਜੇ ਦੀ ਉਹਨੇ 7:00 ਵਜੇ ਦੀ ਗੱਲ ਆ ਸਾਡੇ ਇੱਧਰ ਕੋਈ ਕੁੜੀ ਇੱਧਰ ਸੈਰ ਕਰਨ ਜਾ ਰਹੀ ਸੀ ਉਹਨੇ ਸਾਨੂੰ ਆ ਕੇ ਗਾਹ ਪਾਇਆ ਦੱਸਿਆ ਕਿ ਸਾਡਾ ਸ਼ਟਰ ਪਟਿਆ ਹੋਇਆ ਹੈ ਦੀ ਮੁੰਡੇ ਨੰਗੇ ਹੋਏ ਸੀ ਅੰਦਰ ਉਹਨੇ ਗਾਹ ਪਾਇਆ ਕਿ ਸਾਡੀ ਦੁਕਾਨ 'ਚ ਕਾਦੇ ਲਈ ਬੜੇ ਹੋਇਆ ਤੁਸੀਂ ਉਹ ਗਾਹ ਪਾਣ ਕਰਕੇ ਉਹ ਬੰਦੇ ਭੱਜੇ ਤੋਂ ਦੁਕਾਨ 'ਚ ਤੁਸੀਂ ਕੀ ਦੇਖਿਆ ਆਪਨੇ ਅਸੀਂ ਦੇਖਿਆ ਸਾਡਾ ਸ਼ਟਰ ਪਟਿਆ ਪਿਆ ਸੀ ਸਮਾਨ ਬਾਹਰ ਤੱਕ ਡੰਡਿਆ ਪਿਆ ਸੀ ਆਦੀ ਬਾਹਰ ਤੱਕ ਡੰਡਿਆ ਪਿਆ ਸੀ ਉਹਨੇ ਆ ਕੇ ਜਿਉਂ ਪਤਾ ਲੱਗਿਆ ਸਾਡੇ ਇੱਕ ਸਾਹਮਣੇ ਦੁਕਾਨ ਉੱਥੇ ਵੀ ਚੋਰੀ ਕਰੀਏ ਇੱਧਰ ਵੀ ਚੋਰੀ ਕਰੀਏ ਅਸ ਤਾਂ ਆਪਣਾ ਸਮਾਨ ਸੰਭਲ ਤੇ ਫੈਗੇ ਆਂ ਸਰ ਦੁਕਾਨ ਦਾ ਦੇਖ ਦੋ ਦੁਕਾਨਾਂ 'ਚ ਚੋਰੀ ਹੋਈ ਆ ਸੇਮ ਆਪੋਜੀਟ ਦੁਕਾਨਾਂ ਨੇ ਸਾਡਾ ਅੰਦਰੋਂ ਬਾਹਰੋਂ ਤੋਂ ਪਤਾ ਲੱਗਿਆ ਜਿਵੇਂ ਗੱਲੇ ਛੱਤ 'ਤੇ 10000 ਰੁਪਏ ਪਿਆ ਸੀ ਉਹ ਲੈ ਕੇ ਚਾਕੇ ਬਾਕੀ ਸਾਰਾ ਦੁਕਾਨ ਦੇ ਅੰਦਰ ਸਮਾਨ ਸਾਡਾ ਖੜਿਆ ਹੋਇਆ ਸ਼ਟਰ ਪਟਿਆ ਪਿਆ ਖੁੱਲ ਨਹੀਂ ਰਿਹਾ ਅੰਦਰ ਬੜਾਂਗੇ ਸ਼ਟਰ ਵਾਲਾ ਬੁਲਾਇਆ ਤਾਂ ਪਤਾ ਲੱਗੂਗਾ ਕਾफी ਨੁਕਸਾਨ ਹੋ ਗਿਆ ਮੰਗਦਾ ਹੁਣ ਦੇਖੋ ਫਿਰ ਇਹ ਹੋਈ ਆ ਹੁਣ ਇਹਨਾਂ ਨੂੰ ਫੜਿਆ ਜਾਵੇ ਹੋਰ ਤਾਂ ਕੀ ਮੰਗਾ ਸਾਡੀ ਹੁਣ ਚੈਨ ਨਾਲ ਸੋਈਏ ਉੱਠੀਏ ਇਹ ਚੀਜ਼ ਹੀ ਆ ਮੇਰੇ ਜੋੜ ਵੀ ਕਰਤਾ ਚੋਰੀਏ ਨਿਗਾ ਚਾਹੀਏ ਬਸ ਸਾਰਾ ਦਿਨ ਹੀ ਹੋ ਰਹੀਆਂ ਵੀਰ ਜੀ ਹਰ ਰੋ ਤੁਹਾਡੀਆਂ ਹੀ ਨਿਊਜ਼ਾਂ ਦੇਖਦੇ ਆਂ ਅਸੀਂ ਮੋਬਾਈਲ ਚੱਕਦੇ ਆਂ ਸਵੇਰੀ ਪਤਾ ਲੱਗਦਾ ਫਲਾਣੇ ਸ਼ਹਿਰ ਚ ਫਲਾਣੀ ਜਗ੍ਹਾ ਤੇ ਫਲਾਣੇ ਏਰੀਆ ਚ ਹੋ ਗਈ ਚੋਰੀ ਇੱਧਰ ਕੋਈ ਸੇਫ ਹੀ ਨਹੀਂ ਹੈਗਾ ਹੱਲ ਤੱਕ ਕੋਈ ਹੈ ਨਹੀਂ ਦੁਕਾਨਾਂ ਤੇ ਉਹਨਾਂ ਨੂੰ ਲੱਗਦਾ ਆ ਵੀ ਬਹਿਣਾ ਪਿਆ ਥਰੂ ਰਾਤ ਨੂੰ ਤੇਰੇ ਕੋਈ ਨਸ਼ੇੜੀਆਂ ਤੁਹਾਡਾ ਨਸ਼ੇੜੀਆਂ ਦਾ ਪਾਰਕ ਬਾਗ ਹੈਗਾ ਜੀ ਪਾਰਕ ਜਿੱਥੇ ਮਰਦੀ ਜਾ ਉਹ ਇੱਧਰ ਦਲਦੀ ਗੇਟ ਬਣਿਆ ਹੋਇਆ ਜਿੱਥੇ ਮਰਦੀ ਜਾ ਸਾਰਾ ਦਿਨ ਗਾ ਹੀ ਪਿਆ ਰਹਿੰਦਾ ਜਿਹਨੂੰ ਕੀ ਕੁਛ ਨਹੀਂ